ਉਧਰ ਭਾਰਤ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ। ਤਜਰਬੇਕਾਰ ਆਈਪੀਐਸ ਅਧਿਕਾਰੀ ਪਰਾਗ ਜੈਨ ਨੂੰ ਭਾਰਤ ਦੀ ਉੱਚ ਪੱਧਰੀ ਖੁਫੀਆ agency Research and Analysis Wing RAW ਦਾ ਨਵਾਂ ਪ੍ਰਮੁੱਖ ਨਿਯੁਕਤ ਕੀਤਾ ਗਿਆ ਹੈ। ਪਰਾਗ ਜੈਨ ਅਧਿਕਾਰਿਤ ਤੌਰ ਤੇ 1 ਜੁਲਾਈ ਨੂੰ ਆਪਣਾ ਅਹੁਦਾ ਸੰਭਾਲਣਗੇ। ਰਵੀ ਸਿਨਹਾ ਦੀ ਥਾਂ ਤੇ ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, ਰਵੀ ਸਿਨਹਾ ਦਾ ਕਾਰਜਕਾਲ 30 ਜੂਨ ਨੂੰ ਖਤਮ ਹੋ ਰਿਹਾ ਹੈ। ਪਰਾਗ ਜੈਨ ਇਸ ਸਮੇਂ ਐਵੀਏਸ਼ਨ ਰਿਸਰਚ ਸੈਂਟਰ ਦੀ ਅਗਵਾਈ ਕਰ ਰਹੇ ਨੇ, ਜੋ ਕਿ ਹਵਾਬਾਜ਼ੀ ਨਾਲ ਨਜਿੱਠਣ ਦੇ ਲਈ RAW ਦੀ ਇੱਕ ਪ੍ਰਮੁੱਖ ਸ਼ਾਖਾ ਹੈ। ਖੁਫੀਆ ਜਾਣਕਾਰੀ ਇਕੱਠੀ ਕਰਨ ਅਤੇ ਭਾਰਤ ਦੇ ਗੁਆਂਢੀ ਦੇਸ਼ਾਂ ਨਾਲ ਸੰਬੰਧਿਤ ਮਾਮਲਿਆਂ ਦੇ ਵਿੱਚ RAW ਆਪਣੀ ਵਿਆਪਕ ਮਹਾਰਤ ਦੇ ਤੌਰ ਤੇ ਜਾਣਿਆ ਜਾਂਦਾ ਹੈ। ਸੋ ਇਸ ਏਜੰਸੀ ਦੀ ਪ੍ਰਧਾਨਗੀ ਮਿਲਣਾ, ਇਸ ਏਜੰਸੀ ਦਾ ਪ੍ਰਮੁੱਖ ਹੋਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਸੋ ਜਾਣਕਾਰੀ ਦੇ ਮੁਤਾਬਿਕ ਜੈਨ ਨੇ ਹਾਲ ਹੀ ਦੇ ਵਿੱਚ ਪਾਕਿਸਤਾਨ ਦੇ ਵਿਰੁੱਧ ਜੋ ਅਭਿਆਨ ਚਲਾਇਆ ਗਿਆ ਸੀ, ਆਪਰੇਸ਼ਨ ਸਿੰਦੂਰ, ਉਸ ਦੇ ਵਿੱਚ ਵੀ ਬਹੁਤ ਵੱਡੀ ਭੂਮਿਕਾ ਨਿਭਾਈ ਸੀ। ਜੈਨ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਮਨੁੱਖੀ ਬੁੱਧੀ, ਆਰਟੀਫਿਸ਼ੀਅਲ ਇੰਟੈਲੀਜੈਂਸ, ਟੈਕਨੀਕਲ ਇੰਟੈਲੀਜੈਂਸ ਅਤੇ ਇਸ ਤਰ੍ਹਾਂ ਦੇ ਤਕਨੀਕੀ ਮਾਮਲਿਆਂ ਦੇ ਉੱਤੇ ਮਹਾਰਤ ਹਾਸਲ ਹੈ। ਸੋ ਉਹਨਾਂ ਦੀ ਇਸ ਮਹਾਰਤ ਕਰਕੇ ਹੀ ਆਪਰੇਸ਼ਨ ਸਿੰਦੂਰ ਦੇ ਵਿੱਚ ਅਪਾਰ ਸਫਲਤਾ ਭਾਰਤ ਨੂੰ ਪ੍ਰਾਪਤ ਹੋਈ ਸੀ। ਸੋ ਜੈਨ ਇਸ ਵੇਲੇ RAW ਦੇ ਵਿੱਚ ਦੂਸਰੇ ਨੰਬਰ ਤੇ ਸਭ ਤੋਂ ਸੀਨੀਅਰ ਅਧਿਕਾਰੀ ਨੇ। ਸੋ ਕਈ ਦਹਾਕਿਆਂ ਤੋਂ ਜੈਨ RAW ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ।